Sidhu Moosewala ਦੇ ਕਤਲ ਨੂੰ ਲੈ ਕੇ ਪਾਕਿਸਤਾਨ ਤੋਂ Shahzad Bhatti ਆਏ ਦਿਨ ਨਵੇਂ-ਨਵੇਂ ਖੁਲਾਸੇ ਕਰ ਰਿਹਾ ਹੈ। ਅੱਜ Shahzad Bhatti ਇੱਕ ਵਾਰ ਫਿਰ ਸਾਹਮਣੇ ਆਇਆ ਤੇ ਦੱਸਿਆ ਕਿ ਕਿਸੇ ਨੇ Sidhu Moosewala ਦੀ 29 May ਨੂੰ ਅਸਲੀ ਲੋਕੇਸ਼ਨ ਦੱਸੀ ਸੀ ਤੇ ਜਿਹੜੇ ਉਸ ਨੂੰ ਮਾਰਨ ਆਏ ਸਨ, ਉਹਨਾਂ ਵਿੱਚੋਂ ਸਿਰਫ ਇੱਕ ਮੁੰਡੇ ਨੂੰ ਹੀ AK-47 ਚਲਾਉਣੀ ਆਉਂਦੀ ਸੀ। ਹੋਰ ਕੀ ਦੱਸਿਆ Shahzad Bhatti ਨੇ, ਦੇਖੋ ਅੱਗੇ ਪੂਰੀ ਵੀਡੀਓ।
ਜਿਹੜੇ ਬੰਦਿਆਂ ਨੇ ਉਹਨੂੰ ਮਾਰਿਆ ਹੈ, ਉਹ ਜਦੋਂ ਸਮਾਨ ਚੱਕਣ ਵਾਸਤੇ ਜਿੱਥੋਂ ਗਏ ਸਨ ਨਾ ਦੂਸਰੇ ਜ਼ਿਲ੍ਹੇ ਦੇ ਵਿੱਚੋਂ, ਹਾਂਜੀ। ਤੇ ਜਦੋਂ ਸਮਾਨ ਚੱਕ ਕੇ ਉਹ ਵਾਪਸ ਆਏ ਸੀ, ਉਹਨਾਂ ਕੋਲ ਆਣ ਦਾ ਕਿਰਾਇਆ ਕੋਈ ਨਹੀਂ ਸੀ ਉਹ ਬੰਦਿਆਂ ਕੋਲ। ਉਹਨਾਂ ਨੇ ਸਿੱਧੂ ਮਾਰਨਾ ਸੀ? ਤੂੰ ਮੈਨੂੰ ਦੱਸ। ਉਹਨਾਂ ਦੇ ਵਿੱਚੋਂ ਜਿਸ ਮੁੰਡੇ ਨੇ ਰਾਈਫਲ ਚਲਾਈ ਹੈ, ਉਹਨਾਂ ਦੇ ਵਿੱਚੋਂ ਸਾਰੇ ਬੰਦਿਆਂ ਦੇ ਵਿੱਚੋਂ ਕਿਸੇ ਨੂੰ ਰਾਈਫਲ ਚਲਾਣੀ ਨਹੀਂ ਆਂਦੀ ਸੀ। ਇੱਕ ਮੁੰਡਾ ਸੀ ਜਿਹਨੂੰ ਸਿਰਫ ਰਾਈਫਲ ਚਲਾਣੀ ਆਂਦੀ ਸੀ, ਜਿਹਨੇ ਚਲਾਈ ਹੈ। ਉਸ ਤੋਂ ਇਲਾਵਾ ਰਾਈਫਲ ਨਹੀਂ ਕਿਸੇ ਨੂੰ ਚਲਾਣੀ ਆਂਦੀ ਸੀ। ਸਿੱਧੂ ਦੀ ਲੋਕੇਸ਼ਨ ਜਿਹੜੀ ਸੀ, ਉਹਨਾਂ ਨੂੰ ਸਰਕਾਰੀ ਤੌਰ ਤੇ ਮਿਲਦੀ ਪਈ ਸੀ। ਤੂੰ ਹੁਣ ਕਿਸੇ ਸਰਕਾਰੀ ਅਹੁਦੇ ਤੇ ਬੈਠਾ ਹੋਵੇਂਗਾ, ਮੈਂ ਕਿਸੇ ਬੰਦੇ ਨੂੰ ਮਾਰਨਾ ਹੈ, ਜਦੋਂ ਤੂੰ ਮੈਨੂੰ ਉਹਦੀ ਲਾਈਵ ਲੋਕੇਸ਼ਨ ਫੋਨ ਦੀ ਹਰ ਚੀਜ਼ ਦੇ ਰਿਹਾ ਹੈ, ਤੇ ਮੇਰੇ ਵਾਸਤੇ ਤੇ ਮਾਰਨਾ ਆਸਾਨ ਹੈ ਨਾ, ਜਦੋਂ ਸਰਕਾਰੀ ਬੰਦੇ ਲੋਕੇਸ਼ਨਾਂ ਉਹਦੀਆਂ ਦੇ ਰਹੇ ਨੇ ਫੋਨ ਦੀਆਂ ਟਰੇਸ ਕਰਕੇ।